ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਜੀ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਬਹੁਤ ਸਾਰੀ ਹਿੰਮਤ ਬਖਸ਼ੇ, ਤਰੱਕੀਆਂ ਬਖਸ਼ੇ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਇੱਧਰ ਆਪਾਂ ਸਵੇਰ ਦੇ ਨਾਸ਼ਤੇ ਤੋਂ ਫ੍ਰੀ ਹੋ ਗਏ ਸੀ ਤੇ ਮੈਂ ਕਿਹਾ ਚਲੋ ਰਸੋਈ ਦੀ ਸਫਾਈ ਕਰ ਲਾਂ। ਇੱਧਰ ਆਪਾਂ ਕਰਨ ਲੱਗੇ ਸੀ ਗੈਸ ਦੀ ਸਫਾਈ ਤੇ ਫਿਰ ਆਪਣਾ ਸੈਲਫ ਵਗੈਰਾ ਸਾਫ਼ ਕਰਕੇ ਤੇ ਨੀਚੇ ਡਰਾਅਰ ਵਗੈਰਾ ਸਾਫ਼ ਕਰਕੇ ਫਿਰ ਆਪਾਂ ਬਣਾਵਾਂਗੇ ਹੁਣ ਦੁਪਹਿਰ ਦੇ ਲਈ ਕੜੀ ਧਰਾਂਗੇ। ਮੈਂ ਕਿਹਾ ਚਲੋ ਕੜੀ ਧਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਸੇਮ ਰੈਸਿਪੀ ਸ਼ੇਅਰ ਕਰਾਂਗੇ। ਅੱਜ ਬਣਾਵਾਂਗੇ ਆਪਾਂ ਚੁੱਲ੍ਹੇ ਤੇ ਕੜੀ, ਤੇ ਚੁੱਲ੍ਹੇ ਤੇ ਬਣਾਉਂਦੇ ਆ ਕਿ ਹਾਰੇ ਤੇ, ਤੇ ਬਾਕੀ ਬਣੇ ਰਹੋ ਤੁਸੀਂ। ਤੇ ਲੋ ਗਾਇਸ, ਜਿਵੇਂ ਕਿ ਕੱਲ੍ਹ ਮੈਂ ਸੀ ਸਰਦਾਰ ਜੀ ਨੇ ਬਣਾਈ ਸੀ ਸਬਜ਼ੀ, ਤੁਸੀਂ ਉਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਅੱਛੇ ਅੱਛੇ ਕਮੈਂਟ ਦਿੱਤੇ, thank you. Gurdeep sister ਪੁੱਛ ਰਹੇ ਸੀ ਤੁਸੀਂ ਕਿੱਥੋਂ ਰਹਿੰਦੇ? ਸਿਸਟਰ, ਮੈਂ ਹਰਿਆਣਾ ਰਹਿੰਦੀ ਹਾਂ ਤੇ ਚੰਡੀਗੜ੍ਹ ਵੀ ਮੈਂ ਆਉਂਦੀ ਜਾਂਦੀ ਰਹਿੰਦੀ ਹਾਂ। ਮੋਹਾਲੀ ਆਪਣੇ ਬੱਚੇ ਹੈਗੇ ਨੇ ਜੀ, ਆਪਣਾ ਫਲੈਟ ਹੈਗਾ ਉੱਥੇ, ਤੇ ਜਦੋਂ ਵੀ ਆਉਂਦੀ ਹਾਂ ਤੁਹਾਨੂੰ ਮੈਂ ਤੁਸੀਂ ਪਹਿਲਾਂ ਵੀਡੀਓ ਦੇਖਿਆ ਨਹੀਂ ਹੋਣੀਆਂ ਸ਼ਾਇਦ ਮੇਰੀਆਂ ਕਿ ਆਪਾਂ ਨਾ ਉੱਥੇ ਵੀ ਆਉਂਦੇ ਰਹਿੰਦੇ ਹਾਂ। ਬਾਕੀ ਬਹੁਤ ਸਾਰਾ ਸਾਰੀਆਂ ਭੈਣਾਂ ਪਿਆਰ ਦਿੰਦੀਆਂ, ਬਹੁਤ ਸਾਰਾ thank you, ਦਿਲੋਂ ਸ਼ੁਕਰੀਆ ਕਰਦੀ ਹਾਂ, ਬਹੁਤ ਅੱਛਾ ਲੱਗਦਾ। ਤੇ ਗਾਇਜ਼, ਹੁਣ ਆਪਾਂ ਬਣਾਵਾਂਗੇ ਜੀ ਕੜੀ। ਤੇ ਲਓ ਜੀ, ਜਿਵੇਂ ਕਿ ਆਪਾਂ ਸਵੇਰ ਦੇ ਕੰਮ ਕਰ ਲਏ ਸੀ ਤੇ ਆਪਾਂ ਅੱਜ ਬਣਾਉਣ ਲੱਗੇ ਸੀ ਕੜੀ। ਕੜੀ ਬਹੁਤ ਦਿਨਾਂ ਬਾਅਦ ਅੱਜ ਮੈਂ ਕੜੀ ਬਣਾਉਣ ਲੱਗੀ ਹਾਂ। ਇਹ ਦੇਖਦੀ ਹਾਂ ਹਾਰੇ ਤੇ ਜਾਂ ਚੁੱਲ੍ਹੇ ਤੇ, ਜਿਹਦੇ ਤੇ ਵੀ ਮੈਨੂੰ ਹੁੰਦਾ ਜਦੋਂ ਮੈਂ ਸਵੇਰੇ ਮਤਲਬ ਕੜੀ ਜਿੱਦਣ ਬਣਾਉਣੀ ਹੋਵੇ ਨਾ, ਤੇ ਮੈਂ ਸਵੇਰ ਦੇ ਫਟਾਫਟ ਜਦੋਂ ਕੰਮ ਕਰਦੀ ਹੁੰਦੀ ਹਾਂ ਤੇ ਸਭ ਤੋਂ ਪਹਿਲਾਂ ਮੈਂ ਕੜੀ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਕੜੀ ਬਣਾਉਣ ਦੇ ਵਿੱਚ ਇੱਕ ਤਾਂ ਕੜ੍ਹ ਕੇ ਬਣਦੀ ਹੈ, ਬਹੁਤ ਵਧੀਆ ਮਤਲਬ ਤਰੀਕੇ ਨਾਲ ਬਣ ਜਾਂਦੀ ਹੈ। ਤੇ ਬਣਾਉਣ ਦਾ ਤਰੀਕਾ ਤੁਸੀਂ ਪਹਿਲਾਂ ਵੀ ਵੀਡੀਓ, ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਮੇਰੇ ਅਲੱਗ ਤੋਂ ਤਰੀਕਾ ਸ਼ਾਇਦ ਨਹੀਂ ਪਤਾ ਹੁੰਦਾ। ਤੇ ਗਾਇਜ਼, ਆਹ ਦੇਖੋ, ਇੱਧਰ ਮੈਂ ਲੈ ਲਈ ਲੱਸੀ, ਇਹਦੇ ਵਿੱਚ ਆਪਾਂ ਬੇਸਣ ਆਪਣੇ ਅੰਦਾਜ਼ੇ ਨਾਲ ਪਾ ਲੈਣਾ, ਠੀਕ ਹੈ ਜੀ। ਮੈਂ ਸਮਝ ਲਓ ਦੋ ਮੁੱਠੀਆਂ ਪਾ ਲਿਆ, ਮੈਂ ਤਾਂ ਅੰਦਾਜ਼ੇ ਨਾਲ ਹੀ ਪਾਉਂਦੀ ਹੁੰਦੀ ਆ। ਮੈਂ ਨਾ ਹਮੇਸ਼ਾ ਹੀ ਬੇਸਣ ਘੋਲ ਕੇ ਇਦਾਂ ਹੀ ਰੱਖ ਦਿੰਦੀ ਹੁੰਦੀ ਹਾਂ, ਵਿੱਚ ਪਾਣੀ ਪਾ ਕੇ ਨਾ ਲੱਸੀ ਦੇ ਤੇ ਬੇਸਣ ਪਾ ਕੇ, ਸਿਰਫ ਨਮਕ, ਮਿਰਚ, ਹਲਦੀ ਪਾ ਕੇ ਇਦਾਂ ਹੀ ਰੱਖ ਦਿੰਦੀ ਹੁੰਦੀ ਹਾਂ। ਫਿਰ ਇਹ ਰਿੱਝ ਜੇ ਨਾ ਜਦੋਂ, ਇਦਾਂ ਹੀ ਰਿੱਝਦੀ ਰਹਿੰਦੀ ਹੈ। ਤੇ ਆਹ ਦੇਖੋ ਜੀ, ਇਹਦੇ 'ਚ ਆਪਾਂ ਹੁਣ ਪਾ ਦੇਣਾ ਆਪਾਂ ਨਮਕ, ਠੀਕ ਹੈ ਜੀ, ਆਪਣੀ ਮਰਜ਼ੀ ਅਨੁਸਾਰ ਤੁਸੀਂ ਟੇਸਟ ਅਨੁਸਾਰ ਪਾ ਸਕਦੇ ਹੋ। ਹੁਣ ਪਾ ਦਿੱਤੀ ਆਪਾਂ ਇਹਦੇ ਵਿੱਚ ਹਲਦੀ, ਹਲਦੀ ਪਾਤੀ। ਹੁਣ ਪਾਉਣੇ ਆਪਾਂ ਇਹ 'ਚ ਥੋੜ੍ਹੀਆਂ ਜਿਹੀਆਂ ਮਿਰਚਾਂ, ਕਿਉਂਕਿ ਮੈਂ ਜ਼ਿਆਦਾਤਰ ਮਿਰਚ ਪਾਉਂਦੀ ਹੁੰਦੀ ਹਾਂ ਨਾ, ਮੈਂ ਹਰੀਆਂ ਹੀ ਮਿਰਚਾਂ ਯੂਜ਼ ਕਰਦੀ ਹਾਂ, ਰੈੱਡ ਮਿਰਚ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਇਹਨੂੰ ਔਰ ਪੈਟ ਦੇ ਨਾਲ, ਚਾਹੇ ਤੁਸੀਂ ਮਧਾਣੀ ਨਾਲ ਕਰ ਲਓ, ਚਾਹੇ ਔਰ ਪੈਟ ਨਾਲ ਕਰ ਲਓ, ਮੈਂ ਤੇ ਔਰ ਪੈਟ ਨਾਲ ਰਲਾ ਲੈਂਦੀ ਹੁੰਦੀ ਹਾਂ। ਇਹਨੂੰ ਵੇਸਣ ਨੂੰ ਚੰਗੀ ਤਰ੍ਹਾਂ ਰਲਾ ਲੈਣਾ। ਮੈਂ ਆਪਣਾ ਪੰਜਾਬੀ ਤਰੀਕਾ ਦੱਸਦੀ ਹਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਘੋਲ ਕੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਮੈਂ ਖੁੱਲ੍ਹਾ ਡੁੱਲ੍ਹਾ ਤਾਂ ਪਾਉਂਦੀ ਹੁੰਦੀ ਹਾਂ ਕਿਉਂਕਿ ਇਹ ਵਧੀਆ ਦੋ ਤਿੰਨ ਘੰਟੇ ਤੱਕ ਨਾ ਰਿੱਝਦੀ ਰਹੂਗੀ। ਹੁਣ ਇਹ ਮੈਂ ਹੁਣ ਇਹਨੂੰ ਤਿੰਨ ਚਾਰ ਘੰਟੇ ਛੇੜਨਾ ਨਹੀਂ ਹੈਗਾ। ਇੱਕ ਵਾਰ ਉਬਾਲ ਦਵਾ ਕੇ ਨਾ ਤੇ ਵਿੱਚ ਮੈਂ ਇਹਦੇ ਕੜਛੀ ਰੱਖ ਦਿੰਦੀ ਹੁੰਦੀ ਹਾਂ ਤੇ ਮੈਂ ਬਿਲਕੁਲ ਨਹੀਂ ਛੇੜਦੀ। ਹੁਣ ਮੈਂ ਇਹਨੂੰ ਚੁੱਲ੍ਹੇ ਦੇ ਉੱਤੇ ਰੱਖ ਦੂੰਗੀ। ਤੇ ਇੱਕ ਭੈਣ ਦਾ ਨਾ ਮੇਰੀ ਕੱਲ੍ਹ ਵੀਡੀਓ ਤੇ ਕਮੈਂਟ ਆਇਆ ਸੀ, ਬਹੁਤ ਸਾਰੀਆਂ ਭੈਣਾਂ ਨੂੰ ਮੈਂ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਮੈਨੂੰ ਕਿੱਥੋਂ ਬੋਲਦੇ ਪਏ ਹੋ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਤੁਸੀਂ ਬਹੁਤ ਮਾਣ ਕਰਦੇ ਹੋ, ਠੀਕ ਹੈ, ਬਹੁਤ ਅੱਛਾ ਲੱਗਦਾ ਮੈਨੂੰ, ਹਨਾ ਜੀ, ਵਧੀਆ ਵਧੀਆ ਲੱਗਦੇ ਛਤਵਾਲ।
ਸਿਸਟਰ ਹੈ ਨਾ, ਵਿਸ਼ਾਲ ਛਤਵਾਲ ਦੇ ਨਾਮ ਤੇ ਆਈਡੀ ਹੈ ਤੁਹਾਡੀ, ਬਾਕੀ ਮੈਨੂੰ ਨਾਮ ਸੌਰੀ ਪਤਾ ਨਹੀਂ। ਤੁਸੀਂ ਬਠਿੰਡੇ ਤੋਂ, thank you so ਮੱਚ ਤੁਹਾਡਾ ਵੀ। ਤੇ ਕੌਰ ਪੰਜਾਬੀ ਜੀ ਵੀ ਆਉਂਦੇ ਆ, thank you. Jeet sister, Karamjit sister ਤਾਂ ਮੇਰੇ ਨਾਲ ਹਮੇਸ਼ਾ ਤੋਂ ਜੁੜੇ ਹੋਏ ਆ। ਸਾਇਰਾ ਸਿਸਟਰ ਸ਼ੁਰੂ ਤੋਂ ਹੀ ਮੈਨੂੰ ਕਰਦੇ ਆ, ਦਲਵੀ ਦਲਜੀਤ ਸਿਸਟਰ। ਤੇ ਮੈਂ ਸਾਰੀਆਂ ਭੈਣਾਂ ਦੇ ਮੈਂ ਕਿਹਾ ਚਲੋ ਅੱਜ ਕਮੈਂਟ ਕੱਢ ਪੜ੍ਹ ਕੇ ਦੱਸ ਦਿੰਨੀ ਆ। ਔਰ ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਮੈਨੂੰ ਨਾ ਭੈਣ ਨੇ ਕਮੈਂਟ ਕੀਤਾ, ਸ਼ਾਇਦ ਉਹ ਚੰਡੀਗੜ੍ਹ ਤੋਂ ਹੈ। ਇੱਕ ਕਰਨ ਵਰਿੰਦਰਜੀਤ ਸਿਸਟਰ, ਬਹੁਤ ਵਧੀਆ ਜੀ, ਤੁਹਾਨੂੰ thank you, thank you sister, ਬਹੁਤ ਸਾਰਾ thank you ਤੁਹਾਡਾ। ਬਠਿੰਡੇ ਤੋਂ ਵੀ ਹੈ ਮੇਰੀ ਭੈਣ ਇੱਕ, ਹਨਾ। ਅੰਮ੍ਰਿਤ ਕੌਣ ਹੈ ਜੀ? ਅੰਮ੍ਰਿਤ ਮੇਰੀ ਬੇਟੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਦੱਸ ਚੁੱਕੀ ਹਾਂ, ਬਹੁਤ ਵੀਡੀਓ 'ਚ ਮੈਂ ਤੁਹਾਨੂੰ ਇਹ ਚੀਜ਼ ਦੱਸ ਚੁੱਕੀ ਹਾਂ ਕਿ ਅੰਮ੍ਰਿਤ ਮੇਰੀ ਬੇਟੀ ਹੈ, ਮੇਰੀ ਹੀ ਬੇਟੀ ਹੈ। ਤੁਸੀਂ ਬਾਰ-ਬਾਰ ਕੁਐਸਚਨ ਪਲੀਜ਼ ਨਾ ਕਰਿਆ ਕਰੋ, ਪਰ ਹਾਂ ਜਿਹੜੀਆਂ ਨਵੀਆਂ ਭੈਣਾਂ ਹੁੰਦੀਆਂ।
ਉਹਦੀ ਬੇਟੀ अमृत है उड़ीसा से।
ਤੇ ਗੁਰਦੀਪ ਸਿਸਟਰ ਨੇ ਮੈਨੂੰ ਇੱਕ ਕਮੈਂਟ ਕੀਤਾ ਹੋਇਆ, ਗੁਰਦੀਪ ਸਿਸਟਰ, ਮੈਂ ਗੁਰਦੀਪ ਤਲਵਾੜ ਚੰਡੀਗੜ੍ਹ ਤੋਂ ਬੋਲ ਰਹੀ ਹਾਂ। Thank you sister, ਦੇਖ ਰਹੀ ਹਾਂ, ਸੌਰੀ, ਆਪ ਸਾਰੀ ਵੀਡੀਓ, आपकी सारी वीडियो देखती हूँ, thank you. मैंने लौकी की सब्जी वाली वीडियो देखी, अच्छी लगी ਤੇ ਮੇਰਾ ਜ਼ਰੂਰ ਟਰਾਈ ਕਰਾਂਗੇ। ਹਾਂ, ਜ਼ਰੂਰ ਟਰਾਈ ਕਰਿਓ, ਸੱਚੀ ਬਹੁਤ ਸਵਾਦ ਬਣੀ ਸੀ ਸਬਜ਼ੀ ਤੇ ਸਾਰੀ ਵੀਡੀਓ ਅੱਛੀ ਹੁੰਦੀ ਹੈ। Thank you, ਤੁਸੀਂ ਬੋਲਦੇ ਬਹੁਤ ਸੋਹਣਾ। Thank you sister, ਬਹੁਤ ਸਾਰਾ ਮੈਨੂੰ ਪਿਆਰ ਦੇਣ ਲਈ, ਬਹੁਤ ਅੱਛਾ ਲੱਗਿਆ। ਚੰਡੀਗੜ੍ਹ ਬਸ ਮੈਂ ਵੀ ਹੁਣ ਥੋੜੇ ਜਿਹੇ ਦਿਨਾਂ ਨੂੰ ਸਿਸਟਰ ਉੱਥੇ ਹੀ ਸ਼ਿਫਟ ਹੋਣ ਵਾਲੀ ਹਾਂ ਪੰਜ ਦੋ ਤਿੰਨ ਮਹੀਨੇ ਲਈ, ਕਿਉਂਕਿ ਮੇਰੀ ਬੇਟੀ ਬੇਟੀ ਦੀ ਸੋਰੀ ਕੰਡੀਸ਼ਨ ਠੀਕ ਨਹੀਂ ਹੈ, ਪ੍ਰੈਗਨੈਂਟ ਹੈ, ਸਾਡੇ ਘਰ ਨਿਊ ਬੇਬੀ ਆਉਣ ਵਾਲਾ। ਤੁਹਾਨੂੰ ਮੈਂ ਦੱਸ ਦੇਵਾਂ, ਬਹੁਤ ਸਾਰੇ ਵੀਡੀਓ 'ਚ ਮੈਨੂੰ ਪੁੱਛਦੀਆਂ ਸੀਗੀਆਂ ਵੀ ਤੁਸੀਂ ਮਤਲਬ ਚੰਡੀਗੜ੍ਹ, ਮੈਂ ਹੁਣ ਦੋ ਇੱਕ ਦੋ ਮਹੀਨਾ ਸ਼ਾਇਦ ਮੇਰਾ ਉੱਥੇ ਹੀ ਲੱਗੂਗਾ ਜੀ, ਉੱਥੇ ਦੇ ਵਲੌਗ ਸ਼ੇਅਰ ਕਰਿਆ ਕਰੂੰਗੀ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ, ਬਹੁਤ ਅੱਛੇ ਅੱਛੇ ਕਮੈਂਟ ਕਰਨ ਲਈ। ਤੇ ਸਿਸਟਰ ਇਹ ਪਿੰਨ ਤੁਹਾਡਾ ਸਪੈਸ਼ਲੀ ਮੈਂ ਪਿੰਨ ਕਰੂੰਗੀ, ਬਹੁਤ ਅੱਛਾ ਲੱਗਿਆ ਤੁਹਾਡੇ ਕਮੈਂਟ ਮੈਨੂੰ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਅੱਜ ਭੈਣਾਂ ਦੇ ਕਮੈਂਟਾਂ ਦੇ ਜਵਾਬ ਦੇ ਦਿੰਦੇ ਆ, ਬਾਕੀ ਬਣੇ ਰਹੋ।
नाले नाले मैं गाइस उड़ीसा से नहीं हूँ, ये झूठ बोल रहे हैं।
ਅੰਮ੍ਰਿਤ ਕੌਰ ਜੀ ਆਂਧਰਾ ਪ੍ਰਦੇਸ਼ ਤੋਂ ਹੈ, ਠੀਕ ਹੈ। ਤੇ ਲਓ ਜੀ ਇੱਧਰ ਬਾਲ ਲਈ ਆਪਾਂ ਅੱਗ ਆ, ਦੇਖੋ ਹਾਰੇ 'ਚ ਧਰਨ ਲੱਗੇ ਸੀ ਕੜੀ। ਕੜੀ ਮਤਲਬ ਹਾਰੇ ਚੁੱਲ੍ਹੇ ਦੀ ਕੜੀ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਟੇਸਟ ਵਧੀਆ ਆਉਂਦਾ, ਨਾਲੇ ਕੜ ਕੜ ਕੇ ਬੜੀ ਕੜੀ ਦਾ ਨਾਮ ਹੁੰਦਾ, ਜਦ ਤੱਕ ਕੜ ਕੇ ਨਾ ਬਣੇ ਤਦ ਤੱਕ ਆਪਾਂ ਇਹਨੂੰ ਕੜੀ ਨਹੀਂ, ਤਾਂ ਹੀ ਨਾਮ ਬਣਿਆ ਹੋਇਆ ਇਹਦਾ ਕੜੀ। ਕੜ ਕੇ ਕੜ ਕੇ ਬਣੇਗੀ ਤੇ ਉਹੀ ਕੜੀ ਕਹੀ ਜਾਂਦੀ ਹੈ। ਸਾਡੇ ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿੰਨੀ ਕੜੀ ਕੜੇਗੀ, ਜਦ ਤੱਕ ਇਹਦੇ ਤੇ ਮਲਾਈ ਨਹੀਂ ਆਏਗੀ ਤਦ ਤੱਕ ਵਧੀਆ ਨਹੀਂ ਲੱਗਦੀ ਹੈਗੀ। ਇੱਕ ਖੀਰ ਹੋਈ, ਇੱਕ ਕੜੀ ਹੋਈ। ਤੇ ਲਓ ਜੀ ਇੱਧਰ ਆਪਾਂ ਅੱਗ ਬਾਲ ਲਈ ਹੈ, ਹੁਣ ਆਪਾਂ ਇਹਨੂੰ ਧਰ ਦਾਂਗੇ। ਮੱਠੀ ਮੱਠੀ ਅੱਗ ਤੇ ਆਪਣਾ ਵਧੀਆ ਤਰੀਕੇ ਨਾਲ ਰਿੱਝਦੀ ਰਹੂਗੀ। ਉਧਰ ਆਪਾਂ ਛੋਟੇ ਛੋਟੇ ਕੰਮ, ਤੁਹਾਨੂੰ ਪਤਾ ਰਸੋਈ ਦੇ ਘਰ ਦੇ ਬਹੁਤ ਸਾਰੇ ਕੰਮ ਹੋ ਜਾਂਦੇ ਆ, ਠੀਕ ਹੈ ਜੀ। ਬਸ ਇਹ ਇੱਧਰ ਗੇੜਾ ਮਾਰਨਾ ਪੈਂਦਾ ਬਾਰ-ਬਾਰ ਨਾ, ਕੜਛੀ ਮਾਰਨੀ ਪੈਂਦੀ ਹੈ ਇਹਦੇ ਵਿੱਚ। ਕੜਛੀ ਰੱਖ ਦੋ ਨਾ, ਫਿਰ ਉਬਲਦੀ ਨਹੀਂ ਹੈਗੀ ਸਾਡੀ ਕੜੀ, ਇਹ ਫਾਇਦਾ ਹੋ ਜਾਂਦਾ। ਲਓ ਜੀ ਹੁਣ ਆਪਾਂ ਕੜੀ ਧਰਤੀ ਹੈ, ਬਾਕੀ ਹੁਣ ਆਪਾਂ ਕਰ ਲੈਂਦੇ ਹਾਂ ਰਸੋਈ ਦੇ ਕੰਮ।
ਤੇ ਲਓ ਜੀ, ਜਿਵੇਂ ਆਪਣਾ ਤਵਾ ਗਰਮ ਹੁੰਦਾ ਨਾ, ਤੇ ਮੈਂ ਜਿਹੜੀ ਮੇਥੀ ਤੇ ਜੀਰਾ ਹੁੰਦਾ ਨਾ, ਹਮੇਸ਼ਾ ਇਦਾਂ ਹੀ ਭੁੰਨ ਕੇ ਪਾਉਂਦੀ ਹੁੰਨੀ ਆ, ਠੀਕ ਹੈ ਜੀ। ਹੁਣ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਭੁੰਨ ਕੇ ਫਿਰ ਉਸ ਤੋਂ ਬਾਅਦ ਜੀ ਇਹਦੇ ਤੇ ਆਪਣਾ ਕਹਿਣਾ ਇਹਦੇ ਤੇ ਚਕਲੇ ਤੇ ਨਾ ਮੈਂ ਇਹਨੂੰ ਪੀਸ ਲਾਂਗੀ। ਇਹ ਬਹੁਤ ਵਧੀਆ ਹੁੰਦਾ ਫਿਰ, ਜਿਵੇਂ ਸਾਬਤ ਮੇਥੀ ਮੂੰਹ ਦੇ ਵਿੱਚ ਨਹੀਂ ਆਉਂਦੀ ਹੈਗੀ। ਤੁਸੀਂ ਵੀ ਇਸ ਤਰੀਕੇ ਨਾਲ ਭੁੰਨ ਕੇ ਨਾ ਇਦਾਂ ਹੀ ਪਾਇਆ ਕਰੋ, ਠੀਕ ਹੈ। ਬਹੁਤ ਵਧੀਆ ਤਰੀਕਾ ਹੁੰਦਾ ਹੈ।
ਮੰਮੀ ਨੇ ਉੜੀਸਾ ਭੇਜਦੀ ਹੈ ਉੱਥੇ ਆਪਣੇ ਘਰ। ਹੈਂ?
ਆ ਭੇਜ ਦਾਂਗੇ। ਹੁਣ ਤੇ ਆਪਣੇ ਸਹੁਰਿਆਂ ਦੇ ਹੀ ਜਾਏਗੀ, ਉੜੀਸਾ ਡਾਸਾ ਕੀ ਕਰੇਗੀ, ਆਂਧਰਾ ਕੀ ਕਰੇਗੀ। ਤੇ ਆ ਦੇਖੋ ਜੀ, ਇਹਨੂੰ ਗਰਮ ਗਰਮ ਹੀ ਨਾ ਇਦਾਂ ਕਰਕੇ ਆਪਾਂ ਪੀਸ ਲਾਂਗੇ, ਠੀਕ ਹੈ।
ਤੇ ਲੋ ਗਾਇਜ਼, ਆਪਾਂ ਜਿਹੜਾ ਪੀਸਿਆ ਦੇਖੋ, ਇਹਨੂੰ ਪੀਸ ਕੇ ਚੰਗੀ ਤਰ੍ਹਾਂ ਨਾ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੜੀ ਦੇ ਵਿੱਚ ਪਾ ਦਿੰਦੇ ਹੁੰਦੇ ਹਾਂ, ਕਿਉਂਕਿ ਕੜੀ ਦੇ ਵਿੱਚ ਪਾ ਦੋ ਨਾ ਤੇ ਫਿਰ ਇਹ ਮੂੰਹ 'ਚ ਨਹੀਂ ਆਉਂਦਾ ਹੁੰਦਾ।
ਤੇ ਲੋ ਜੀ, ਇਹਨੂੰ ਆਪਾਂ ਪੀਸ ਲੈਣਾ। ਹੁਣ ਆਪਾਂ ਇਹਨੂੰ ਨਾ ਇਦਾਂ ਹੀ ਕੜੀ ਦੇ ਵਿੱਚ ਪਾ ਦਾਂਗੇ।
ਮੇਥੀ ਸਾਡੇ ਨਾ ਮਤਲਬ ਮੈਂ ਖੁਦ ਵੀ ਐਵੇਂ ਮਤਲਬ ਕਰਦੀ ਹਾਂ ਕਿ ਮੈਨੂੰ ਵਧੀਆ ਨਹੀਂ ਲੱਗਦੀ। ਤੇ ਤੁਸੀਂ ਵੀ ਜੇਕਰ ਮੇਥੀ ਉੱਦਾਂ ਪਾਣੀ ਤੇ ਉੱਦਾਂ ਤੜਕਾ ਲਾ ਸਕਦੇ ਹੋ, ਠੀਕ ਹੈ। ਮੈਂ ਹਮੇਸ਼ਾ ਪੀਸ ਕੇ ਹੀ ਪਾਉਂਦੀ ਹੁੰਦੀ ਹਾਂ ਤੇ ਉਸੇ ਤਰ੍ਹਾਂ ਹੀ ਤੁਹਾਨੂੰ ਦੱਸ ਰਹੀ ਹਾਂ ਮੇਰਾ ਅਲੱਗ।
ਤਿਆਰ ਕਰ ਲਿਆ ਆਪਾਂ, ਤੜਕਾ ਤਿਆਰ ਕਰ ਲਿਆ। ਸਭ ਤੋਂ ਪਹਿਲਾਂ ਨਾ ਮੈਂ ਕਿਹਾ ਚਲੋ ਪਕੌੜੇ ਬਣਾ ਲੈਂਦੀ ਹਾਂ, ਕਿਉਂਕਿ ਤੇਲ ਗਰਮ ਹੋਵੇ ਨਾ ਬਸ ਇਦਾਂ ਹੁੰਦਾ ਪਕੌੜੇ ਬਣਾ ਲਈਏ। ਤੇ ਜੇਕਰ ਤੁਹਾਡੇ ਪਕੌੜੇ ਸੌਫਟ ਨਹੀਂ ਨਾ ਬਣਦੇ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, ਹਲਕਾ ਜਿਹਾ ਮਿੱਠਾ ਸੋਡਾ ਲਾ ਲਿਆ ਕਰੋ, ਠੀਕ ਹੈ ਜੀ, ਜਾਂ ਲੱਸੀ ਦੇ ਵਿੱਚ ਬੇਸਣ ਘੋਲ ਲਿਆ ਕਰੋ। ਤੇ ਉਧਰ ਤੜਕੇ ਲਈ ਆਪਾਂ ਪਿਆਜ਼, ਲਸਣ, ਅਦਰਕ, ਸਾਰਾ ਕੁਛ, ਹਰੀਆਂ ਮਿਰਚਾਂ ਵਗੈਰਾ ਤਿਆਰ ਕਰ ਲਈਆਂ ਨੇ ਤੇ ਆਪਾਂ ਲਾਉਂਦੇ ਹਾਂ ਤੜਕਾ। ਉੱਧਰ ਆ ਗਿਆ ਸਾਡਾ ਫੋਨ ਜੀ, ਇੱਕ ਤਾਂ ਵਿੱਚ ਫੋਨ ਬਹੁਤ ਆਉਂਦੇ ਆ ਸਾਡੇ।
ਤੇ ਲਓ ਜੀ, ਇੱਧਰ ਆਪਾਂ ਦੇਖੋ ਜੀ, ਇੱਧਰ ਕੱਢ ਲਿਆ ਆਪਾਂ ਤੇਲ, ਐਕਸਟਰਾ ਤੇਲ ਕੱਢ ਲਿਆ, ਠੀਕ ਹੈ ਜੀ। ਤੇਲ ਲਾ ਕੇ ਫਿਰ ਆਪਾਂ ਜਿਹੜੀਆਂ ਲਾਲ ਮਿਰਚਾਂ ਕਰ ਲੈਂਦੇ ਹਾਂ ਨਾ, ਤੇ ਪਹਿਲਾਂ ਇਹਨਾਂ ਨੂੰ ਰਾੜ ਲੈਂਦੀ ਹੁੰਦੀ ਹਾਂ। ਤੇ ਮੈਨੂੰ ਭੈਣ ਨੇ ਕਮੈਂਟ ਕੀਤਾ ਸੀ ਕੱਲ੍ਹ ਮੈਦੇ ਦੀਆਂ ਪੂਰੀਆਂ, ਨਹੀਂ ਜੀ, ਬਿਲਕੁਲ ਮੈਂ ਆਟੇ ਦੀਆਂ ਹੀ ਪੂਰੀਆਂ ਬਣਾਉਂਦੀ ਹੁੰਦੀ ਹਾਂ।
ਲਓ ਜੀ, ਹੁਣ ਪਾਤਾ ਆਪਾਂ ਧਨੀਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ, ਅਦਰਕ, ਹਰੀਆਂ ਮਿਰਚਾਂ। ਮੈਂ ਤਾਂ ਤੜਕਾ ਨਾ ਹਮੇਸ਼ਾ ਬਾਅਦ 'ਚ ਹੀ ਲਾਉਂਦੀ ਹੁੰਦੀ ਹਾਂ। ਵਧੀਆ ਤਰੀਕੇ ਨਾਲ ਲਾਓ ਐਨ ਕੜੀ ਜਦ ਤੱਕ ਐਨ ਵਧੀਆ ਤਰੀਕੇ ਨਾਲ ਰਿੱਝ ਜੇ ਇਹਨੂੰ ਰੇ ਫਿਰ ਤੜਕੇ ਨੂੰ ਰੇਝਾ ਪਵਾ ਕੇ ਫਿਰ ਮੈਂ ਬਾਅਦ ਚੋਂ ਪਾਉਂਦੀ ਹੁੰਦੀ ਹਾਂ ਪਕੌੜੇ। ਤੇ ਲਓ ਜੀ, ਇੱਧਰ ਤੜਕਾ ਸਾਡਾ ਭੁੱਜ ਗਿਆ ਤੇ ਇੱਧਰ ਦੇਖਦੇ ਆਪਾਂ ਆਪਣੇ ਚਾਵਲ ਧਰੇ ਸੀ। ਆ ਲਓ ਜੀ, ਚਾਵਲ ਸਾਡੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਤੜਕਾ ਲਾ ਦਿੰਦੇ ਹਾਂ। ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ, ਪਹਿਲਾਂ ਤੜਕਾ ਲਾ ਦਈਏ ਤੇ ਫਿਰ ਆਪਾਂ ਇਹ ਤਾਂ ਨਾ ਮੈਂ ਤੋੜੀ ਦੇ ਵਿੱਚ ਸੋਚ ਰਹੀ ਹਾਂ ਕਿ ਪਲਟ ਦੇਵਾਂ, ਕੜੀ ਹੁਣ ਥੋੜੀ ਰਹਿ ਗਈ ਹੋਏਗੀ। ਤੇ ਲੋ ਗਾਇਸ, ਆ ਦੇਖ ਲਓ ਕਿੰਨੇ ਵਧੀਆ ਤਰੀਕੇ ਨਾਲ ਪੱਕ ਗਈ ਹੈ। ਤੇ ਹੁਣ ਨਾ ਮੈਂ ਸੋਚ ਰਹੀ ਸੀ ਕਿ ਹੁਣ ਥੋੜੀ ਰਹਿ ਗਈ ਹੈ ਨਾ, ਇਹ ਮੈਂ ਜ਼ਿਆਦਾ ਤਾਂ ਰੱਖਦੀ ਹੁੰਦੀ ਹਾਂ ਪਤੀਲਾ, ਕਿਉਂਕਿ ਜੇ ਜ਼ਿਆਦਾ ਹੋਵੇ ਨਾ ਫਿਰ ਤੋੜੀ 'ਚ ਮੇਰੇ ਆਉਂਦੀ ਨਹੀਂ ਹੈਗੀ ਕੜੀ। ਤੇ ਇਹਦੇ 'ਚ ਪਲਟ ਕੇ ਹੁਣ ਰਿੱਝਦੀ ਰਹੂਗੀ। ਤੜਕਾ ਲਾ ਦਿੱਤਾ ਆਪਾਂ।
ਲਓ ਜੀ, ਹੁਣ ਆਪਾਂ ਆਪਣੀ ਤੋੜੀ ਰੱਖ ਦਿੰਦੇ ਹਾਂ ਇਹਨੂੰ ਵਧੀਆ ਤਰੀਕੇ। ਦੇਖੋ, ਅੱਗ ਬਹੁਤ ਸੋਹਣੀ ਬਲ ਰਹੀ ਹੈ ਤੇ ਹੁਣ ਇਹੀ ਤੜਕਾ ਆਪਾਂ ਭੁੱਜਿਆ ਇਹਦੇ ਵਿੱਚ ਪਾ ਦਿੰਦੇ ਹਾਂ। ਬਸ ਤੋੜੀ ਦੇ ਨਾਲ ਨਾ ਮਤਲਬ ਵਧੀਆ ਜਿਹਾ ਆਨੰਦ ਜਿਹਾ ਆ ਜਾਂਦਾ, ਟੇਸਟ ਵਧੀਆ ਆ ਜਾਂਦਾ। ਲਓ ਜੀ, ਇਹਦੇ 'ਚ ਪਾਤਾ ਹੁਣ ਆਪਾਂ ਤੜਕਾ, ਹੁਣ ਆਪਣੀ ਰਿੱਝਦੀ ਰਹੇਗੀ। ਹੁਣ ਆਪਣੀ ਚਾਹੇ ਨਾਲ ਥੋੜਾ ਵਧੀਆ ਟੇਸਟ ਜਿਹਾ ਆ ਜਾਂਦਾ। ਹਾਲੇ ਤਾਂ ਇਹ ਪੱਕੇਗੀ। ਤੇ ਲਓ ਜੀ, ਇਸ ਤਰ੍ਹਾਂ ਤੁਸੀਂ ਵੀ ਕੜੀ ਬਣਾਇਓ ਹਾਰੇ ਦੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀਆਂ ਕਿਹੜੀਆਂ ਭੈਣਾਂ ਬਣਾਉਂਦੀਆਂ ਹੁੰਦੀਆਂ ਨੇ ਹਾਰੇ ਵਿੱਚ ਕੜੀ, ਠੀਕ ਹੈ। ਵੈਸੇ ਵੀ ਤੁਹਾਨੂੰ ਤਾਂ ਪਤਾ ਹੀ ਹੈ, ਜਿਹੜੀਆਂ ਬਣਾਉਂਦੀਆਂ ਉਹਨਾਂ ਨੂੰ ਤਾਂ ਪਤਾ ਹੈ ਕਿ ਹਾਰੇ ਦੀ ਤੇ ਇਹਦੀ ਜਿਵੇਂ ਚੁੱਲ੍ਹੇ ਦੀ ਕੜੀ ਤਾਂ ਬਹੁਤ ਟੇਸਟੀ ਬਣਦੀ ਹੈ। ਆ ਦੇਖੋ ਜੀ, ਸਾਡੀ ਕੜੀ ਬਣ ਕੇ ਹੋ ਗਈ ਤਿਆਰ। ਆ ਜਾਓ, ਤੁਸੀਂ ਵੀ ਖਾ ਲਓ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਸੁਖਦੀਪ ਸਿਸਟਰ, ਬਹੁਤ ਸਾਰਾ thank you ਤੁਹਾਡਾ ਵੀ, ਬਹੁਤ ਅੱਛਾ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ। ਨਕੋਦਰ ਤੋਂ ਬੋਲਦੇ ਹੋ ਤੁਸੀਂ। ਬਾਕੀ ਪੁਸ਼ਪਿੰਦਰ ਸਿਸਟਰ, ਤੁਹਾਡਾ ਨਾਮ ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਆਪਣਾ ਨਾਮ ਵਧੀਆ ਨਹੀਂ ਲੱਗਦਾ। ਬਾਕੀ ਰਜਿੰਦਰ ਰਜਿੰਦਰ ਦੇ ਨਾਮ ਤੇ ਇੱਕ ਹੋਰ ਆਈਡੀ ਤੋਂ ਮੈਨੂੰ ਮੈਸੇਜ ਆਉਂਦੇ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੀ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਮੈਂ ਅੱਜ ਕੜੀ ਦਾ ਵਲੌਗ ਸੀਗਾ, ਬਸ ਮੈਂ ਕੜੀ ਕੜੀ ਬਣਾਈ ਕਿਉਂਕਿ ਫਿਰ ਨਾ ਵੀਡੀਓ ਲੰਬੀ ਹੋ ਜਾਂਦੀ ਹੈ। ਤੁਹਾਨੂੰ ਪਤਾ ਡੇਲੀ ਰੂਟੀਨ 'ਚ ਕੰਮ ਤਾਂ ਬਹੁਤ ਸਾਰੇ ਘਰ ਦੇ ਹੁੰਦੇ ਆ। ਬਾਕੀ ਮਿਲਦੀ ਹੈ ਕੱਲ ਤੁਹਾਨੂੰ ਨਵੇਂ ਵਲੌਗ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਮੇਰੇ ਕੋਲੋਂ ਇੱਕ ਕਮੀ ਜ਼ਰੂਰ ਰਹਿ ਗਈ ਇਸ ਕੜੀ ਦੇ ਵਿੱਚ, ਠੀਕ ਹੈ ਜੀ, ਕਿ ਮੈਨੂੰ ਧਨੀਆ ਨਹੀਂ ਮਿਲਿਆ। ਸੌਰੀ, ਹਰਾ ਧਨੀਆ ਮੈਨੂੰ ਮਿਲ ਨਹੀਂ ਰਿਹਾ। ਵੈਸੇ ਮੰਗਵਾਇਆ ਜੀ, ਆ ਗਿਆ ਤੇ ਲੇਟ ਆਣਗੇ, ਸਰਦਾਰ ਜੀ ਬਾਜ਼ਾਰ ਗਏ ਹੋਏ ਐ। ਬਾਕੀ ਤੁਸੀਂ ਹਰਾ ਧਨੀਆ ਪਾਇਓ ਤੇ ਬਹੁਤ ਟੇਸਟੀ ਲੱਗਦੀ ਹੈ। ਮੈਨੂੰ ਕਮੈਂਟ ਕਰਕੇ ਫਿਰ ਕੋਈ ਨਾ ਕੋਈ ਕਹਿਣ ਲੱਗ ਜਾਏਗਾ ਹਰਾ ਧਨੀਆ। ਸੱਚੀ ਕਹਿੰਦੀ ਆ, ਮੈਨੂੰ ਪਿੰਡ ਵਿੱਚ ਰਹਿੰਦੇ ਆ ਨਾ ਅਸੀਂ, ਸਾਨੂੰ ਧਨੀਏ ਦੀ ਬਹੁਤ ਦਿੱਕਤ ਆ ਰਹੀ ਹੈ। ਕਈ ਦਿਨਾਂ ਤੋਂ ਸੋਚ ਰਿਹਾ, ਉੱਪਰ ਲਾਇਆ ਮੇਰਾ ਹੋਇਆ ਹੀ ਨਹੀਂ ਐਤਕੀ ਧਨੀਆ। ਬਾਕੀ ਤੁਸੀਂ ਧਨੀਆ ਪਾਇਓ ਤੇ ਬਹੁਤ ਟੇਸਟੀ, ਧਨੀਆ ਦਾ ਤਾਂ ਬਹੁਤ ਸਵਾਦ ਲੱਗਦੀ ਹੈ।